ਕਿ ਬੈਂਕ ਹੈ ਜਿਹੜਾ ਉਹ ਫਟੇ ਪੁਰਾਣੇ ਨੋਟ ਲੈਣ ਤੋਂ ਨਾ ਕਰ ਸਕਦਾ ਕਿ ਅਗਰ ਕੋਈ ਨੋਟ 40-50% ਫਟਿਆ ਜਾਂ ਦੋ ਟੁਕੜੇ ਵੀ ਹੋ ਚੁੱਕਿਆ।
ਇਹਨੂੰ ਅਸੀਂ ਰਿਫਿਊਜ਼ਲ ਨਹੀਂ ਕਰ ਸਕਦੇ, ਚਾਹੇ ਇਹ ਡਿਟੀਰੀਓਰੇਟਡ ਹੈ ਜਾਂ ਕੁਝ ਵੀ ਹੈ। ਅੰਟਿਲ ਅਨਲੈਸ ਉਹਦੇ ਦੋਨੋਂ ਨੰਬਰ ਹੋਣੇ ਚਾਹੀਦੇ ਆ, ਚਾਹੇ ਦੋ ਟੁਕੜੇ ਛੱਡ ਕੇ 10 ਵੀ ਹੋ ਜਾਣ, ਉਹ ਬੈਂਕ ਐਕਸੈਪਟ ਕਰਦਾ ਹੈ।
ਕਿ ਨਵੇਂ ਨੋਟ ਲਟਾਏ ਜਾਣਗੇ ਜਾਂ ਗਲਿਆਂ ਦੇ ਵਿੱਚ ਹਾਰ ਪਾਏ ਜਾਣਗੇ, ਫਿਰ ਹੀ ਇਹ ਜਿਹੜਾ ਸਾਡਾ ਸ਼ਗਨਾਂ ਦਾ ਕੰਮ ਹੈ ਉਹ ਕੰਪਲੀਟ ਹੋਣਾ ਹੈ। ਔਰ ਬੈਂਕ ਦੇ ਵਿੱਚ ਜਾਂਦੇ ਆ ਤੇ ਕਦੀ ਵੀ ਨਵੇਂ ਨੋਟਾਂ ਦੀ ਕੋਈ ਕਾਪੀ ਨਹੀਂ ਮਿਲਦੀ। ਔਰ ਬਾਜ਼ਾਰਾਂ ਦੇ ਵਿੱਚ ਚਲੇ ਜਾਓ ਤੇ 200, 400, 500, 1000 ਰੁਪਈਆ ਐਕਸਟਰਾ ਖਰਚੋ ਤੇ ਚਾਹੇ ਤੁਸੀਂ ਲੱਖ ਰੁਪਏ ਦੀਆਂ ਲੈ ਲਓ, ਚਾਹੇ 2 ਲੱਖ ਦੀਆਂ ਲੈ ਲਓ, ਜਿੰਨੀਆਂ ਚਾਹੋ, ਜਿੰਨੀ ਔਨ ਡਿਮਾਂਡ ਤੁਹਾਨੂੰ ਮਿਲ ਜਾਣਗੀਆਂ। ਤੇ ਇਹ ਕਿੱਥੋਂ ਆਉਂਦੀਆਂ ਜੀ? ਐਕਸਟਰਾ ਕੋਈ ਇਹ ਫਰਮ ਹੈ, ਉੱਥੋਂ ਲੈ ਲੈਂਦੇ ਆ ਕਿ ਬੈਂਕ ਦੇ ਵਿੱਚੋਂ ਹੀ ਬਲੈਕ ਹੋ ਕੇ ਜਾਂਦੀਆਂ ਨੇ? ਇਹਦੇ ਬਾਰੇ ਸੱਚਾਈ ਨਾਲ ਦੱਸਿਓ।
ਮੈਂ ਤਾਂ ਖੁਦ ਜਿਹੜਾ ਬੈਂਕ ਦੇ ਵਿੱਚ ਰਿਹਾ, ਸਾਨੂੰ ਬੜਾ ਤਰਲੇ ਮਾਰ ਕੇ ਲੱਭਣੀ ਪੈਂਦੀ ਸੀ ਕਿਤੋਂ। ਇਹ ਜਿਹੜਾ ਕੈਸ਼ ਹੈ ਨਾ, ਇਹਦੇ ਹੁਣ ਮੈਂ ਤੁਹਾਨੂੰ ਪਹਿਲੇ ਵੀ ਇੱਕ ਚੀਜ਼ ਕਹਿ ਸਕਿਆ ਵੀ ਗੰਡਿਆਂ 'ਚ ਗੰਡੇਲ ਹਰ ਥਾਂ ਤੇ ਹੁੰਦੀ ਹੈ। ਤੱਕ ਪਤਾ ਲੱਗਾ ਵੀ 35-36 ਸਾਲ ਸਰਵਿਸ ਕਰਕੇ ਵੀ ਇਹ ਕਿੱਥੇ ਜਾਂਦੀਆਂ ਜਾਂ ਮਾਰਕੀਟ 'ਚ ਕਿੱਥੋਂ ਨੋਟ ਆ ਜਾਂਦਾ ਹੈ। ਜਨਰਲੀ ਦੇਖਿਆ ਗਿਆ ਵੀ ਬਹੁਤ ਘੱਟ ਗੁੱਟੀਆਂ ਆਉਂਦੀਆਂ ਨੇ। ਜੇ ਕਿਸੇ ਬੈਂਕ ਕੋਲੋਂ ਆਈਆਂ ਨੇ, 50 ਗੁੱਟੀਆਂ ਆਈਆਂ, ਤੇ ਪਹਿਲੇ ਤਾਂ 30 ਸਟਾਫ ਮੈਂਬਰ ਹੀ ਹੁੰਦੇ ਨੇ, ਇੱਕ ਇੱਕ ਤਾਂ ਉਹਨਾਂ ਨੇ ਲੈ ਜਾਣੀਆਂ। ਤੇ ਜਿਹੜਾ ਕੋਈ ਬਾਕੀ ਇਹ ਕੀ ਚੱਲ ਰਿਹਾ ਵੀ ਸਕੈਂਡਲ ਜਾਂ ਕੀ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਬੋਲ ਸਕਦਾ। ਚਾਹੇ ਮੈਂ ਰਿਟਾਇਰਡ ਹਾਂ, ਕਿਉਂਕਿ ਮੈਂ ਖਾਸ ਕਰਕੇ ਜਿਹੜੇ ਸਾਡੇ ਬੈਂਕ ਨੇ, ਇਹਨਾਂ 'ਚ ਕਦੀ ਵੀ ਨਵੇਂ ਕੈਸ਼ ਨਹੀਂ ਆਉਂਦਾ, ਕਿਉਂਕਿ ਸਾਡਾ ਜਿੰਨਾ ਵੀ ਬੈਂਕਰ ਹੈ, ਸਾਡਾ ਹੈਗਾ ਪੰਜਾਬ ਨੈਸ਼ਨਲ ਬੈਂਕ। ਲੇਕਿਨ ਇਹ ਛੋਟੀ ਕਰੰਸੀ ਪ੍ਰਿੰਟ ਵੀ ਮੇਰੇ ਖਿਆਲ ਨਾਲ ਬਹੁਤ ਘੱਟ ਹੋ ਰਹੀ ਹੈ ਹੁਣ। 5, 2, ਪਿੱਛੇ 20 ਦਾ ਨੋਟ ਮਿਲਦਾ ਸੀ, ਉਹਦੀ ਵੀ ਸਕੈਰਸਿਟੀ ਆ ਗਈ। ਅੱਜ ਤਾਂ 20 ਦਾ ਨੋਟ ਵੀ ਤੁਹਾਨੂੰ ਗੁੱਟੀਆਂ ਨਹੀਂ ਮਿਲਦੀਆਂ। ਸੋ ਇਹ ਹੋ ਸਕਦਾ ਵੀ ਕੋਈ ਬਾਹਰੋਂ ਬਾਹਰ ਕੁਝ ਹੁੰਦਾ ਹੋਵੇ ਤੇ ਇਸ ਤਰ੍ਹਾਂ ਦਾ, ਇਹਦੇ ਬਾਰੇ ਮੇਰੀ ਨੌਲੇਜ ਨਹੀਂ ਹੈ।
ਤੁਹਾਡਾ ਦੋਸਤ ਰਕੇਸ਼ ਲੱਕੀ। ਅਕਸਰ ਆਪਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਬੈਂਕਾਂ ਦੇ ਨਾਲ ਬਹੁਤ ਸਾਰਾ ਕੰਮ ਪੈਂਦਾ ਰਹਿੰਦਾ। ਕਿਸੇ ਨੇ ਰਕਮ ਜਮ੍ਹਾਂ ਕਰਾਉਣੀ ਹੈ, ਕੋਈ ਆਪਣੇ ਭਵਿੱਖ ਦੇ ਲਈ ਰਕਮਾਂ ਜਮ੍ਹਾਂ ਕਰਾਉਣੀਆਂ, FDR ਕਰਾਉਣੀ, ਔਰ ਬਹੁਤ ਸਾਰਾ ਜਿਹੜਾ ਲੈਣ ਦੇਣ ਸਾਡਾ ਬੈਂਕਾਂ ਦੇ ਥਰੂ ਹੀ ਚੱਲਦਾ ਹੈ। ਔਰ ਬੈਂਕਾਂ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਵੀ ਆਉਂਦੀਆਂ ਨੇ। ਬੈਂਕ ਕਰਮੀ ਨੇ ਜਿਹੜਾ, ਉਹਨਾਂ ਵੱਲੋਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਜੋ ਅਕਸਰ ਸਾਨੂੰ ਲੱਗਦਾ ਉੱਥੇ ਜਾ ਕੇ। ਸਾਡੇ ਨਾਲ ਅੱਜ ਜੁੜੇ ਨੇ ਸ਼੍ਰੀ ਦਿਨੇਸ਼ ਸ਼ਰਮਾ ਜੀ, ਰਿਟਾਇਰਡ ਰੀਜਨਲ ਮੈਨੇਜਰ ਨੇ ਜੋ ਪੰਜਾਬ ਗ੍ਰਾਮੀਣ ਬੈਂਕ ਦੇ।
ਉਹਨਾਂ ਦੀਆਂ ਬਹੁਤ ਸਾਰੀ ਕਾਰਗੁਜ਼ਾਰੀ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਬ੍ਰਾਂਚਾਂ ਖੁੱਲ੍ਹੀਆਂ ਜਗ੍ਹਾ ਜਗ੍ਹਾ ਤੇ, ਔਰ ਪੰਜਾਬ ਗ੍ਰਾਮੀਣ ਬੈਂਕ ਦਾ ਜਿਹੜਾ ਵਾ ਸਤਰ ਇਹਨਾਂ ਨੇ ਬਹੁਤ ਉੱਚਾ ਚੁੱਕਿਆ ਆਪਣੀ ਮਿਹਨਤ ਦੇ ਨਾਲ। ਔਰ ਅਕਸਰ ਕੇ ਵੇਖਣ ਦੇ ਵਿੱਚ ਇਸ ਤਰ੍ਹਾਂ ਲੱਗਦਾ ਕਿ ਪੰਜਾਬ ਗ੍ਰਾਮੀਣ ਬੈਂਕ ਜੋ ਕਿ ਇੱਕ ਪੇਂਡੂ ਟਾਈਪ ਦਾ ਬੈਂਕ ਹੈ ਜਾਂ ਪੇਂਡੂ ਲੋਕਾਂ ਦੇ ਲਈ, ਕਿਸਾਨਾਂ ਦੇ ਲਈ ਖਾਸ ਕਰਕੇ ਬਣਾਇਆ ਗਿਆ ਬੈਂਕ ਹੈ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸ਼ਹਿਰਾਂ ਦੇ ਵਿੱਚ ਵੀ ਪੰਜਾਬ ਗ੍ਰਾਮੀਣ ਬੈਂਕ ਦੀਆਂ ਇਹਨਾਂ ਨੇ ਬ੍ਰਾਂਚਾਂ ਖੁਲ੍ਹਵਾਈਆਂ ਔਰ ਬਹੁਤ ਸਾਰੀਆਂ ਸਹੂਲਤਾਂ ਉਸ ਬੈਂਕ ਦੇ ਰਾਹੀਂ ਕਸਟਮਰਾਂ ਨੂੰ ਦਿੱਤੀਆਂ ਜਾਂਦੀਆਂ ਨੇ। ਔਰ ਬੈਂਕ ਦੇ ਵਿੱਚ ਜੋ ਜੋ ਪ੍ਰੋਬਲਮਸ ਆਉਂਦੀਆਂ ਨੇ ਜਾਂ ਬੈਂਕ ਦੇ ਵੱਲੋਂ ਜੋ ਜੋ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕੀ ਕੀ ਬੈਂਕ ਦੇ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਸਾਡਾ ਕੰਮ ਅਸੀਂ ਇੰਨਾ ਹੀ ਸਮਝਦੇ ਹਾਂ ਕਿ ਬੈਂਕ 'ਚ ਗਏ, ਪੈਸਾ ਜਮ੍ਹਾਂ ਕਰਾਏ, ਕਢਾਏ, ਕੋਈ FD ਕਰਾਉਣੀ ਹੈ ਉਹ ਕਰਾਈ ਔਰ ਆਪਣੇ ਘਰ ਆ ਗਏ। ਔਰ ਬੈਂਕ ਦੇ ਵੱਲੋਂ ਜੋ ਵੀ ਆਉਣ ਵਾਲੇ ਸਮੇਂ ਦੇ ਵਾਸਤੇ, ਬੰਦੇ ਦੇ ਭਵਿੱਖ ਦੇ ਵਾਸਤੇ, ਉਹਦੇ ਮਰਨ ਤੋਂ ਬਾਅਦ ਵੀ ਜੋ ਸਹੂਲਤ ਦਿੱਤੀ ਜਾਂਦੀ ਹੈ, ਉਹਦੇ ਬਾਰੇ ਅਸੀਂ ਲੋਕ ਜਾਣਦੇ ਕੁਛ ਨਹੀਂ। ਅੱਜ ਦਿਨੇਸ਼ ਸ਼ਰਮਾ ਜੀ ਦੇ ਨਾਲ ਇਸੇ ਟੌਪਿਕ ਤੇ ਗੱਲ ਕਰਾਂਗੇ। ਉਹ ਸਾਨੂੰ ਸਾਰੀ ਜਾਣਕਾਰੀ ਦੇਣਗੇ ਕਿ ਬੈਂਕ ਦੇ ਕੀ ਕਾਇਦੇ ਕਾਨੂੰਨ ਨੇ, ਕੀ ਨਿਯਮ ਨੇ, ਕਿਸ ਤਰ੍ਹਾਂ ਬੈਂਕ ਚੱਲਦੇ ਨੇ, ਉਹਨਾਂ ਆਪਣੇ ਕਸਟਮਰ ਨੂੰ ਕੀ ਕੀ ਸਹੂਲਤਾਂ ਦਿੰਦੇ ਨੇ। ਨਮਸਕਾਰ ਸਰ।
ਨਮਸਕਾਰ ਜੀ, welcome ਜੀ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਆਜ਼ਾਦ ਲੋਕ ਚੈਨਲ ਤੇ ਬਹੁਤ ਬਹੁਤ।
ਮੈਂ ਬਹੁਤ ਧੰਨਵਾਦੀ ਹਾਂ ਆਜ਼ਾਦ ਲੋਕ ਚੈਨਲ ਦਾ ਵੀ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਔਰ ਲੋਕਾਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ, ਜਿਹਦੇ ਰਾਹੀਂ ਅਸੀਂ ਉਹਨਾਂ ਨੂੰ ਅੱਜ ਕੱਲ੍ਹ ਬੈਂਕਿੰਗ ਫੈਸਿਲਿਟੀ ਜੋ ਜੋ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਉਹਦੇ ਬਾਰੇ ਦੱਸਿਆ ਜਾਵੇ, ਕਿਉਂਕਿ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ ਇੰਨੀ, ਫਾਈਨੈਂਸ਼ੀਅਲ ਲਿਟਰੇਸੀ ਨਹੀਂ ਹੈਗੀ। ਪਤਾ ਬੈਂਕ ਗਏ ਆ, ਪੈਸੇ ਜਮ੍ਹਾਂ ਕਰਵਾਏ ਆ, ਬਾਊ ਨੇ ਕਹਿ ਦਿੱਤਾ ਵੀ ਨਹੀਂ ਜੀ, ਹਾਲੇ ਤਾਂ ਸਿਸਟਮ ਬੰਦ ਹੈ, ਉਹ ਵਿਚਾਰੇ ਉੱਥੇ ਬਹਿ ਜਾਂਦੇ ਆ, ਕੱਲ੍ਹ ਆ ਜੀਂ, ਪਰਸੋਂ ਆ ਜੀਂ। ਸੋ ਲੋਕਾਂ ਨੂੰ, ਆਮ ਜਿਹੜੇ ਜਨਰਲ ਪਬਲਿਕ ਆ, ਉਹਨੂੰ ਬੜੀ ਤੰਗੀ ਆਉਂਦੀਆਂ ਨੇ। ਸੋ ਅਸੀਂ ਜਿਸ ਵੇਲੇ ਮੈਂ ਰੀਜਨਲ ਹੈੱਡ ਵੀ ਰਿਹਾ, ਐਜ਼ ਏ ਡਿਸਟ੍ਰਿਕਟ ਕੋਆਰਡੀਨੇਟਰ ਵੀ ਮੈਂ ਰਿਹਾ, ਤਾਂ ਮੈਂ ਡਿਫਰੈਂਟ ਲੈਵਲ ਤੇ ਕਸਟਮਰ ਸਰਵਿਸ ਦੇ ਉੱਤੇ ਸਭ ਤੋਂ ਜ਼ਿਆਦਾ ਧਿਆਨ ਦਿੱਤਾ ਗਿਆ। ਔਰ ਸਾਡਾ ਜਿਹੜਾ ਪੰਜਾਬ ਗ੍ਰਾਮੀਣ ਬੈਂਕ ਦੀ ਸਰਵਿਸ ਹੈ, ਇਹ ਸਾਰੇ ਬੈਂਕਾਂ ਨਾਲੋਂ ਇੱਕ ਨੰਬਰ ਤੇ ਗਿਣੀ ਜਾਂਦੀ ਹੈ, ਜਿਹਨੂੰ ਜੇ ਪੰਜਾਬ ਗ੍ਰਾਮੀਣ ਬੈਂਕ ਕਿਸੇ ਚੀਜ਼ ਤੇ ਮਾਣ ਕਰਦਾ ਤੇ ਉਹ ਕਸਟਮਰ ਸਰਵਿਸ ਹੀ ਹੈ। ਸੋ ਇਹ ਜਿਹੜੀ ਕਸਟਮਰ ਸਰਵਿਸ ਹੈ, ਬੜੀ ਬੈਸਟ ਹੈ। ਜਦੋਂ ਤੁਸੀਂ ਕਸਟਮਰ ਫਰੈਂਡਲੀ ਹੋਵੋਗੇ ਤੇ ਤੁਹਾਡੇ ਉਹ ਆਟੋਮੈਟਿਕਲੀ ਜਿਹੜੇ ਆ, ਤੁਹਾਡੇ ਉਹ ਦੂਤ ਬਣ ਕੇ ਅੱਗੇ ਬਾਹਰ ਜਾ ਕੇ ਵੀ ਲੋਕਾਂ ਨੂੰ ਦੱਸਣਗੇ ਵੀ ਉਸ ਬੈਂਕ 'ਚ ਜਾਓ, ਉੱਥੇ ਤੁਹਾਡਾ ਕੰਮ ਬੜਾ ਈਜ਼ੀਲੀ ਹੋ ਜਾਂਦਾ ਹੈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੰਜਾਬ ਗ੍ਰਾਮੀਣ ਬੈਂਕ ਦੇ ਜਿਹੜਾ ਕਾਰਜਸ਼ੈਲੀ ਹੈ, ਬਹੁਤ ਵਧੀਆ ਹੈ, ਪਰ ਮਤਲਬ RBI ਦੀ ਗਾਈਡਲਾਈਨਸ ਦੇ ਮੁਤਾਬਕ ਤੇ ਸਾਰਿਆਂ ਨੂੰ ਕੰਮ ਕਰਨ ਦਾ ਇੱਕੋ ਜਿਹਾ ਹੀ ਤਰੀਕਾ ਦੱਸਿਆ ਜਾਂਦਾ ਹੋਏਗਾ।
ਦੇਖੋ, ਗਾਈਡਲਾਈਨ ਤਾਂ ਜਿਹੜੀਆਂ ਨੇ ਸਾਰਿਆਂ ਵਾਸਤੇ ਇੱਕੋ ਆ, ਬੈਂਕਿੰਗ ਲਾਅ ਐਂਡ ਪ੍ਰੈਕਟਿਸ। ਇਹ ਤਾਂ 1849 ਦਾ ਜਦੋਂ ਦਾ ਚੱਲਿਆ, ਇਹ ਸਾਰਿਆਂ ਦੇ ਵਾਸਤੇ ਇੱਕ ਹੀ ਹੈ।
ਪਰ ਉਹਨੂੰ ਇੰਪਲੀਮੈਂਟ ਕਿਵੇਂ ਕਰਨਾ, that differs from person to person and institute to institute. ਇਸ ਕਰਕੇ ਇਹਦੇ 'ਚ ਇਹ ਆ ਵੀ ਹਰ ਇੱਕ ਨੂੰ ਦਿੱਤੇ ਜਾਂਦੇ ਗਾਈਡਲਾਈਨਸ ਉਹੀ ਨੇ, ਲੇਕਿਨ ਕਸਟਮਰ ਦੇ ਵਿੱਚ ਅਵੇਅਰਨੈਸ ਨਹੀਂ ਹੈਗੀ। ਜੇ ਅਵੇਅਰਨੈਸ ਹੋਵੇ ਤਾਂ ਉਹਨੂੰ ਪਤਾ ਹੁੰਦਾ ਵੀ ਮੇਰੇ ਰਾਈਟਸ ਕੀ ਨੇ, ਮੈਂ ਕਿੱਥੇ ਆ। ਕਈ ਵਾਰੀ ਇਹ ਵੀ ਦੇਖਿਆ ਵੀ ਜਿਹੜਾ ਸਟਾਫ ਹੈ ਬੜੀ ਇਫੈਕਟਿਵਲੀ ਸਪੋਰਟ ਕਰ ਰਿਹਾ, ਪਰ ਉਹ ਬੰਦੇ ਮਿਸਗਾਈਡਡ ਹੋ ਕੇ ਵੀ ਆਏ ਹੁੰਦੇ ਨੇ ਕਈ ਵਾਰੀ, ਤਾਂ ਉਹ ਇਹ ਆਪਣਾ ਇਹ ਸੋਚਦੇ ਰਹਿੰਦੇ ਵੀ ਇਹ ਸ਼ਾਇਦ ਬੈਂਕ ਵਾਲੇ ਗਲਤ ਕਰ ਰਹੇ। ਸੋ ਸਾਨੂੰ ਹਰ ਚੀਜ਼ ਦੀ ਆਪਣੀ ਅਵੇਅਰਨੈਸ, ਆਪਣੇ ਰਾਈਟਸ ਕਸਟਮਰ ਨੂੰ ਇਹ ਸਾਰੇ ਪਤਾ ਹੋਣਾ ਚਾਹੀਦੇ ਆ। ਔਰ ਉਹਦੇ ਲਈ ਜਿਹੜਾ ਵਾ ਵੀ ਜ਼ਿਲ੍ਹੇ ਦੇ ਵਿੱਚ ਇੱਕ ਲੀਡ ਬੈਂਕ ਹੁੰਦਾ ਹੈ, ਜਿਹੜਾ ਸਾਰੀਆਂ ਬੈਂਕਾਂ ਨੂੰ ਕੰਟਰੋਲ ਕਰਦਾ ਹੈ। ਉਹਨਾਂ ਦਾ ਡਾਟਾ ਕੰਪਾਈਲ ਕਰਕੇ ਅੱਗੇ ਸਟੇਟ ਲੈਵਲ ਤੇ ਜਾਂਦਾ ਹੈ, ਡਿਸਟ੍ਰਿਕਟ ਲੈਵਲ ਤੋਂ ਸਟੇਟ ਲੈਵਲ ਤੇ ਜਾਂਦਾ, ਸਟੇਟ ਲੈਵਲ ਤੋਂ ਜਾ ਕੇ ਨੈਸ਼ਨਲ ਲੈਵਲ ਤੇ ਜਾਂਦਾ ਹੈ। ਸੋ ਉਹ ਜਿਹੜੇ ਫਾਈਨੈਂਸ਼ੀਅਲ ਲਿਟਰੇਸੀ ਕਾਉਂਸਲਰ ਹੈ, ਉਹਨਾਂ ਨੇ ਲੀਡ ਬੈਂਕ ਨੇ ਪ੍ਰੋਵਾਈਡ ਕੀਤੇ ਨੇ। ਉਹਦੇ ਵਾਸਤੇ ਨਾਲ ਦੀ ਨਾਲ ਜਿਹੜਾ ਫਾਈਨੈਂਸ਼ੀਅਲ ਲਿਟਰੇਸੀ ਕਾਉਂਸਲ ਹੈ, ਇੱਕ ਨਬਾਰਡ ਬੈਂਕ ਹੈ। ਜਿਸ ਤਰ੍ਹਾਂ ਰਿਜ਼ਰਵ ਬੈਂਕ ਹੈ ਨਾ, ਇਸ ਤਰ੍ਹਾਂ ਇੱਕ National Bank for Agriculture and Rural Development, ਇਹ ਵੀ RBI ਦਾ ਹੀ ਇੱਕ ਪਾਰਟ ਸੀਗਾ। ਤੇ ਉਹ ਨਬਾਰਡ ਕੰਟਰੋਲ ਕਰਦਾ ਹੈ, ਨਬਾਰਡ ਉਹਦੇ ਲਈ ਫਾਈਨਾਂਸ ਵੀ ਕਰਦਾ ਹੈ। ਕਸਟਮਰ ਮੀਟਸ ਦੇ ਵਾਸਤੇ ਨਬਾਰਡ ਪੈਸੇ ਦਿੰਦਾ, ਜਿਹੜਾ ਰੂਰਲ ਏਰੀਆ 'ਚ ਜਾ ਕੇ ਲੋਕਾਂ ਨੂੰ ਅਵੇਅਰਨੈਸ ਕਰਵਾਈ ਜਾਵੇ, ਕਿਉਂਕਿ ਆਮ ਬੰਦੇ ਨੂੰ ਪਤਾ ਹੀ ਨਹੀਂਗਾ ਵੀ ਮੇਰਾ ਰਾਈਟ ਕੀ ਹੈ, ਅਕਾਊਂਟ ਖੋਲ੍ਹਣਾ ਹੈ, ਜਿਹੜੇ ਗਵਰਨਮੈਂਟ ਦੀਆਂ ਸਕੀਮਸ ਨੇ, ਛੋਟੇ ਛੋਟੇ ਇੰਸ਼ੋਰੈਂਸ ਦੀ, ਐਕਸੀਡੈਂਟਲ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਉਹ ਕਿਸੇ ਨੂੰ ਨਹੀਂ ਪਤਾ। ਹੁਣ ਆਪ ਅਸੀਂ ਇਹ ਗੱਲਾਂ ਕਰਦੇ ਹਾਂ ਵੀ ਜਿਸ ਵੇਲੇ ਅਸੀਂ ਕਿਸੇ ਵੀ ਧਾਰਮਿਕ ਸਥਲ ਤੇ ਜਾਂਦੇ ਹਾਂ, ਅੱਜ ਕੱਲ੍ਹ 10, 20, 50 ਰੁਪਏ ਤਾਂ ਆਮ ਅਸੀਂ ਉੱਥੇ ਚੜ੍ਹਾ ਦਿੰਦੇ ਹਾਂ ਜਾਂ ਦਾਨ ਕਰਦੇ ਹਾਂ। ਕਿਉਂ ਨਾ ਉਹਦੇ ਵਾਸਤੇ ਜੇ ਪਿੰਡ 'ਚ ਜਾਂ ਤੁਹਾਡੇ ਮੁਹੱਲੇ 'ਚ ਗਰੀਬ ਆਦਮੀ ਨੇ ਔਰ 70 ਸਾਲ ਤੋਂ ਥੱਲੇ ਨੇ, ਤੇ ਉਹਨਾਂ ਦਾ ਅਸੀਂ ਜਿਹੜਾ ਵਾ 22-23 ਰੁਪਏ ਦੇ ਵਿੱਚ ਐਕਸੀਡੈਂਟਲ ਇੰਸ਼ੋਰੈਂਸ ਕਰਵਾ ਦਈਏ ਇਹਨੂੰ, ਜਿਹਨੂੰ ਕਹਿੰਦੇ ਆ ਪ੍ਰਾਈਮ ਮਿਨਿਸਟਰ ਸੁਰੱਖਿਆ ਬੀਮਾ ਯੋਜਨਾ। ਐਕਸੀਡੈਂਟਲ ਹੈ, ਐਨੀ ਟਾਈਪ ਆਫ ਐਕਸੀਡੈਂਟ, ਉਹਦੇ ਜਿਵੇਂ ਸਨੇਕ ਬਾਈਟ ਹੈ, ਕਿਸੇ ਨੂੰ ਦਵਾਈ ਚੜ੍ਹ ਜਾਣੀ ਹੈ, ਕੋਈ ਜਾਂਦਿਆਂ ਉਹਦੇ ਐਕਸੀਡੈਂਟ ਵੀ ਹੋ ਜਾਂਦੇ ਆ, ਕੋਈ ਕਿਸੇ ਲੰਘਦਿਆਂ ਕੋਈ, ਅੱਜ ਕੱਲ੍ਹ ਚਾਈਨਾ ਡੋਰ ਹੈ ਤੁਹਾਡੀ, ਇਹ ਫਿਰ ਜਾਂਦੀ ਹੈ, ਇਹ ਸਾਰਾ ਐਕਸੀਡੈਂਟਲ ਚ ਕਵਰ ਹੁੰਦੇ ਨੇ।
ਇਹ ਕਿੰਨੇ ਲੱਖ ਦੀ ਹੁੰਦੀ ਹੈ ਸਰ?
ਇਹ 2 ਲੱਖ ਦੀ ਹੁੰਦੀ ਹੈ ਜੀ। ਹਾਂਜੀ।
23 ਰੁਪਏ ਐਨੂਅਲ ਹੈ ਕਿ ਮੰਥਲੀ ਜੀ?
ਐਨੂਅਲ ਜੀ, 22 ਰੁਪਏ।
22 ਰੁਪਏ।
ਹਾਂਜੀ।
ਸਰ, ਇੱਕ ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪਿਆ ਰਹਿੰਦਾ ਹੈ ਕਿ ਵੀ ਕਈ ਵਾਰ ਛੋਟੇ ਛੋਟੇ ਕਲਿੱਪ ਬਣਾ ਕੇ ਲੋਕਾਂ ਨੇ ਪਾਏ ਹੁੰਦੇ ਆ ਕਿ ATM card ਤੇ 2 ਲੱਖ ਰੁਪਇਆ, ਮਤਲਬ ATM bank ਦਾ ਜੇ ਕਿਸੇ ਕੋਲ ਹੈ ਤੇ ਉਹਦਾ 2 ਲੱਖ ਰੁਪਏ ਦਾ ਇੱਕ ਇੰਸ਼ੋਰੈਂਸ ਹੋ ਜਾਂਦੀ ਹੈ ਆਪਣੇ ਆਪ। ਉਹਦਾ ਕਾਨੂੰਨੀ ਪੱਖ ਕੀ ਹੈ ਜੀ? ਤੁਸੀਂ ਉਹਦੇ ਬਾਰੇ ਦੱਸੋ ਕਿ ਵਾਕਿਆ ਹੀ ਉਹ ਗੱਲ ਹੈ ਜੀ?
It is a mandatory. ਜਿਸ ਵੇਲੇ ਕਿਸੇ ਦਾ ਅਕਾਊਂਟ ਖੋਲ੍ਹਿਆ ਜਾਂਦਾ ਹੈ, ਨਾਲ ਹੀ ਉਹਨੂੰ ਡੈਬਿਟ ਕਾਰਡ, ਜਿਹਨੂੰ ਤੁਸੀਂ ATM ਕਹਿੰਦੇ ਹੋ, ATM card ਦਿੱਤਾ ਜਾਂਦਾ ਹੈ। ਉਹਦੇ ਵਿੱਚ ਆਟੋਮੈਟਿਕਲੀ ਗਵਰਨਮੈਂਟ ਦੇ ਵੱਲੋਂ ਇੱਕ ਫੈਸਿਲਿਟੀ ਹੈ, 2 ਲੱਖ ਰੁਪਏ ਦਾ accidental, only accidental insurance cover ਹੁੰਦਾ ਉਹਦੇ 'ਚ।
ਔਰ ਉਹਦੇ 'ਚ ਇਸ ਤਰ੍ਹਾਂ ਵਾ ਵੀ ਆਪਣਾ ਆਪਰੇਟਿਵ ਰੱਖਣਾ ਪੈਂਦਾ ਇਹਨੂੰ, ਡੈਬਿਟ ਕਾਰਡ ਨੂੰ ਵੀ। ਤੁਸੀਂ ਉਹਨੂੰ ਚਾਹੇ ਵਿਦਇਨ 3 ਮੰਥਸ, 90 ਦਿਨਾਂ 'ਚ ਇੱਕ ਵਾਰੀ ਉਹਨੂੰ ਪੰਚ ਕਰ ਲਓ ਜਾ ਕੇ, ਚਾਹੇ ਆਪਣਾ ਬੈਲੈਂਸ ਹੀ ਦੇਖ ਲਓ, ਮਿੰਨੀ ਸਟੇਟਮੈਂਟ ਕਰ ਲਓ।
ਸਟਾਰਟਿੰਗ 'ਚ 90 ਦਿਨ ਸਰ, ਜਾਂ ਹਰ 90, ਮਤਲਬ 90 ਦਿਨਾਂ ਦੇ ਵਿੱਚ ਬਾਰ-ਬਾਰ?
ਹਰ ਕੁਆਟਰ ਤੇ, ਹਾਂਜੀ।
ਸਾਲ 'ਚ ਚਾਰ ਵਾਰ ਕਰ।
ਹਾਂਜੀ, ਉਹਨੂੰ ਆਪਰੇਟ ਦੇਖੋ, ਅਵੇਅਰਨੈਸ ਵਾਸਤੇ ਡੈਬਿਟ ਕਾਰਡ ਦਿੱਤੇ ਇਸੇ ਵਾਸਤੇ ਗਏ ਆ ਵੀ ਜਿਹੜਾ ਬੈਂਕਾਂ 'ਚ ਰਸ਼ ਹੋ ਜਾਂਦਾ ਹੈ, ਉਸ ਨੂੰ ਅਵੋਇਡ ਕਰਨ ਲਈ ਵੀ, ਥੋੜਾ ਰਸ਼ ਘਟਾਉਣ ਲਈ ਵੀ ਲੋਕਾਂ ਨੂੰ ਵੀ। ਅੱਜ ਕੱਲ੍ਹ ਤਾਂ ਜਿਹੜੀ ਆ ਮੋਬਾਈਲ ਬੈਂਕਿੰਗ ਹੋ ਗਈ ਆ, ਦੂਸਰੀ ਹੋ ਗਈ ਆ, ਉਹ ਅੱਜ ਤੁਸੀਂ ਦੇਖੋ ਨਾ, ਹਰ ਚੀਜ਼ ਨੂੰ ਆਪਾਂ ਆਪਣੇ ਘਰ ਬੈਠੇ ਹੀ ਆ। ਹੁਣ ਕੋਈ ਚੀਜ਼ ਮੰਗਵਾਉਣੀ ਹੈ ਤੇ ਤੁਸੀਂ ਆਨਲਾਈਨ ਸਾਰਾ ਕੁਝ ਮੰਗਵਾ ਲੈਂਦੇ ਹੋ। ਅੱਜ ਕੱਲ੍ਹ ਤੁਸੀਂ ਵੇਖਦੇ ਪਏ, ਦੁਕਾਨਾਂ ਵੀ ਖਾਲੀ ਮਿਲਦੀਆਂ ਤੁਹਾਨੂੰ, ਹਰ ਚੀਜ਼ ਜਿਹੜੀ ਹੈ ਆਨਲਾਈਨ ਹੋ ਗਈ, ਅਵੇਅਰਨੈਸ ਹੈ। ਸੋ ਆਮ ਬੰਦੇ ਨੂੰ, ਲੇਕਿਨ ਇਹ ਸਿਰਫ ਹਾਲੇ 10% ਜਿਹੜੇ ਸਾਡੇ ਲੋਕ ਨੇ, ਇਹ ਅਵੇਅਰਨੈਸ ਉਹਨਾਂ 'ਚ ਹੀ ਹੈ। ਆਮ ਲੈਵਲ ਤੇ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ, ਕਈਆਂ ਨੂੰ ਨਹੀਂ ਅਵੇਅਰਨੈਸ ਹੈਗੀ। ਤੇ ਇਹ ਜਿਹੜਾ ਬਈ ਹਰ ਕੁਆਟਰ ਦੇ ਉੱਤੇ ਆਪਣਾ ਇੱਕ ਵਾਰੀ ਪੰਚ ਕਰੇ ਜਾ ਕੇ, ਸਟੇਟਮੈਂਟ ਦੇਖ ਲੇ, ਕੁਛ ਕਰ ਲੇ। ਈਵਨ ਜਿਹੜੇ ਜ਼ੀਰੋ ਬੈਲੈਂਸ ਵਾਲੇ ਅਕਾਊਂਟ ਵੀ ਹੈ, ਉਹਦੇ 'ਚ ਵੀ ਪੰਚ ਕਰੇ, ਬਿਲਕੁਲ ਲਾਗੂ ਹੈ। ਔਰ ਉਹ ਮੈਂ ਖੁਦ ਦੇਖਿਆ, ਰੂਰਲ ਏਰੀਆ 'ਚ ਤਾਂ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ ਵੀ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਲੇਬਰ ਕਰਦਾ ਹੁੰਦਾ ਹੈ, ਅੱਜ 500 ਰੁਪਇਆ ਦਿਹਾੜੀ ਕਮਾ ਕੇ ਲੈ ਕੇ ਗਿਆ ਤੇ ਉਹਦੇ ਘਰ ਦੀ ਰੋਟੀ ਚੱਲਣੀ ਹੈ। ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ, ਉਹਦੇ ਸੰਸਕਾਰ ਲਈ ਵੀ 1 ਰੁਪਿਆ ਨਹੀਂ ਹੁੰਦਾ। 2 ਲੱਖ ਦੀ ਸ਼ਾਇਦ ਤਗੜੇ ਬੰਦੇ ਲਈ ਵੈਲਿਊ ਨਾ ਹੋਵੇ, ਗਰੀਬ ਲਈ ਬੜੀ ਵੈਲਿਊ ਆ। ਇਹਦੇ ਨਾਲ ਨਾਲ ਹੀ ਜਿਹੜੀ ਹੈ, ਇੱਕ ਇਹਦੇ 'ਚ ਇਹ ਜ਼ਰੂਰ ਹੈ ਵੀ ਇਸ ਐਕਸੀਡੈਂਟ ਦੀ FIR ਦਰਜ ਹੋਣੀ ਚਾਹੀਦੀ ਹੈ, ਪੋਸਟਮਾਰਟਮ ਰਿਪੋਰਟ ਹੋਣੀ ਚਾਹੀਦੀ ਹੈ। ਇਹ ਦੋਵੇਂ ਆ। ਉੱਥੇ ਕੀ ਹੁੰਦਾ ਵੀ ਲੋਕਾਂ ਦਾ ਐਕਸੀਡੈਂਟ ਹੋਇਆ, ਸਮਝੌਤਾ ਕਰ ਲੈਂਦੇ ਨੇ, ਪੁਲਿਸ ਵੀ ਜਾਂ ਅਥਾਰਟੀਜ਼ ਵੀ ਇਹ ਚਾਹੁੰਦੀਆਂ ਵੀ ਨਾ ਹੀ ਕੰਮ ਵਧੇ, ਤੇ ਉੱਥੇ ਹੀ ਉਹਦਾ ਕਰ ਕਰਾ ਕੇ ਸੰਸਕਾਰ ਕਰ ਦਿੰਦੇ, ਸਮਝੌਤਾ ਕਰਾਉਂਦੇ। ਬਾਅਦ ਚ ਕੋਈ ਗਾਈਡ ਕਰ ਦਿੰਦਾ ਵੀ ਇਹ ਤੁਹਾਡਾ ਤਾਂ ਐਕਸੀਡੈਂਟ ਹੋਇਆ ਸੀਗਾ। ਨਾ ਉਹਦੇ ਚ FIR ਹੁੰਦੀ ਹੈ, ਨਾ ਉਹਦੇ ਚ ਪੋਸਟਮਾਰਟਮ ਹੁੰਦਾ।
ਟਾਈਮ ਨਿਕਲ ਚੁੱਕਿਆ ਹੁੰਦਾ।
ਹਾਂਜੀ, ਤੇ ਫਿਰ ਉਹ ਆ ਕੇ ਬੈਂਕਾਂ ਵਾਲਿਆਂ ਨਾਲ ਲੜਦੇ ਆ। ਇਹ ਵੀ ਚੀਜ਼ਾਂ ਹੁੰਦੀਆਂ ਨਾ। ਨਾਲ ਨਾਲ ਹੀ ਇਹਦੇ ਜਿਹੜੀ ਆ ਪ੍ਰਾਈਮ ਮਿਨਿਸਟਰ ਜੀਵਨ ਜੋਤੀ ਬੀਮਾ ਹੁੰਦਾ ਇੱਕ, ਉਹ ਲਾਈਫ ਇੰਸ਼ੋਰੈਂਸ ਆ, ਉਹ 50 ਸਾਲ ਦੀ ਏਜ ਤੱਕ ਹੈ। ਉਹਦੇ ਵੀ ਮੇਰੇ ਖਿਆਲ ਨਾਲ 342 ਕੁ ਰੁਪਈਏ ਹੈਗੇ ਨੇ ਅੱਜ ਕੱਲ੍ਹ। ਉਹ ਦਈਏ ਤੇ 2 ਲੱਖ ਦਾ ਲਾਈਫ ਇੰਸ਼ੋਰੈਂਸ ਕਵਰ ਵੀ ਹੁੰਦਾ। ਸਪੋਜ਼ ਤੁਹਾਡਾ ਐਕਸੀਡੈਂਟਲ ਕਿਸੇ ਦੀ ਹੋ ਗਈ, ਉਹਦੇ ਦੋਵੇਂ ਬੀਮੇ ਹੋਏ ਨੇ, ਤੇ ਉਹਨੂੰ ਐਕਸੀਡੈਂਟਲ ਤਾਂ ਮਿਲਣਾ ਹੀ ਮਿਲਣਾ ਹੈ, ਨਾਲ ਲਾਈਫ ਇੰਸ਼ੋਰੈਂਸ ਦਾ ਵੀ 2 ਲੱਖ ਦਾ, 4 ਲੱਖ ਰੁਪਇਆ ਉਹਨੂੰ ਕਵਰ ਅਵੇਲੇਬਲ ਹੋ ਜਾਂਦਾ।
ਸਰ, ਕਈ ਵਾਰ ਬੈਂਕ ਦੇ ਵਿੱਚ ਆਪਾਂ ਜਾਂਦੇ ਹਾਂ, ਕਈ ਵਾਰ ਨਹੀਂ, ਬਹੁਤ ਵਾਰ ਦੇਖਣ ਦੇ ਵਿੱਚ ਇਹ ਆਉਂਦਾ ਹੈ ਕਿ ਬੈਂਕ ਦੇ ਜਿਹੜੇ ਕੈਸ਼ੀਅਰ ਆ, ਉਹਨਾਂ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਸਾਡੇ ਕੋਲ ਕੈਸ਼ ਨਹੀਂ ਆ, ਕੱਲ੍ਹ ਆ ਜਾਣਾ। ਕੋਈ ਬੈਂਕ ਦੇ ਕੋਲ ਇਸ ਤਰ੍ਹਾਂ ਦਾ ਹੁੰਦਾ ਹੈ ਜੀ ਕਿ ਉਹ ਜਾਣ ਕੇ ਹੀ ਕੰਮ ਕਰਨ ਦੇ ਮਾਰੇ ਟਰਕਾ ਦਿੰਦੇ ਆ ਕੋਈ, ਕਿ ਇਸ ਤਰ੍ਹਾਂ ਦਾ ਟਾਈਮ ਆ ਜਾਂਦਾ ਕਿ ਉਹਨਾਂ ਕੋਲ ਕੈਸ਼ ਨਾ ਹੋਵੇ?
ਨਹੀਂ, ਕਈ ਵਾਰੀ ਇਹ ਹੋ ਜਾਂਦਾ ਹੈ, ਕਿਸੇ ਲਈ ਪਤਾ ਨਹੀਂ ਹੁੰਦਾ, ਕੋਈ ਵੱਡੀ ਪੇਮੈਂਟ ਆ ਗਈ। ਕੈਸ਼ ਰਿਟੈਂਸ਼ਨ ਲਿਮਟ ਹੈਗੀ ਯਾਰ ਬੈਂਕ ਦੀ, ਉਹਦੇ ਡਿਪੋਜ਼ਿਟ ਦੇ ਹਿਸਾਬ ਨਾਲ 0.01 ਜਾਂ ਉਹਨੇ ਰੱਖਣਾ ਕੈਸ਼। ਉਹਨਾਂ ਨੇ ਉਹ ਕੈਸ਼ ਰਿਟੈਂਸ਼ਨ ਲਿਮਟ ਹੁੰਦੀ ਹੈ, ਉਹਦੇ ਵਿੱਚ ਲਿਖਿਆ। ਸਪੋਜ਼ ਹੁਣ ਉਹਦੇ ਉਸ ਵੇਲੇ ਅੱਜ ਜਾਂਦੇ ਉਹਨੂੰ ਕੋਈ ਕਰੋੜ ਦੀ ਜਾਂ 2 ਕਰੋੜ ਦੀ ਡਿਮਾਂਡ ਹੀ ਆ ਗਈ, ਤੇ ਸਮਟਾਈਮਸ ਇਹ ਹੋ ਜਾਂਦਾ ਹੈ, ਜਨਰਲੀ ਨਹੀਂ ਹੁੰਦਾ, ਪਰ ਇਹ ਕਿਉਂਕਿ ਜਿਹੜੇ ਸਿਟੀ ਦੇ ਵਿੱਚ ਤਾਂ ਉਸੇ ਵੇਲੇ ਅਰੇਂਜ ਹੋ ਜਾਂਦਾ ਪੈਸਾ। ਤੁਹਾਡਾ ਬੈਂਕਰ ਆ, ਦੂਸਰੇ ਬੈਂਕ ਨੇ, ਆਲੇ ਦੁਆਲੇ ਆ, ਅਸੀਂ ਇੱਕ ਦੂਜੇ ਤੋਂ ਲੈ ਲੈਂਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਗੀ ਏਡੀ ਵੱਡੀ। ਹਾਂ, ਕਈ ਵਾਰੀ ਕਸਟਮਰ ਵੀ ਕਹਿ ਦਿੰਦਾ ਤੇ ਅਗਲਾ ਵੀ ਸੋਚਦਾ ਮੈਨੂੰ ਅੱਜ ਨਹੀਂ, ਮੈਨੂੰ ਕੱਲ੍ਹ ਚਾਹੀਦਾ, ਤੇ ਕੋਈ ਪ੍ਰੋਬਲਮ ਨਹੀਂ। ਅਦਰਵਾਈਜ਼ ਰਿਫਿਊਜ਼ਲ ਨਹੀਂ, ਅਸੀਂ ਉਹਦੀ ਡਿਮਾਂਡ ਅਸੀਂ ਪੂਰੀ ਕਰਨੀ ਹੈ। Legally we are bound to oblige the customer our.
Sir, ਅਗਰ ਕੋਈ ਬਿਮਾਰ ਬੰਦਾ ਬੈਂਕ ਦੇ ਵਿੱਚ ਗਿਆ ਹੈ ਕਿ ਜਿਹੜਾ ਬਿਮਾਰੀ ਦੀ ਹਾਲਤ ਵਿੱਚ ਜਾ ਵੀ ਨਹੀਂ ਸਕਦੇ, ਉਹਦੇ ਪਰਿਵਾਰਕ ਮੈਂਬਰ ਉਹਨੂੰ ਲੈ ਕੇ ਗਏ ਨੇ, ਪੇਮੈਂਟ ਕਢਵਾਏ ਉਹਨਾਂ ਦੇ ਸਾਈਨਾਂ ਨਾਲ ਜਾਂ ਉਹਨਾਂ ਦਾ ਅੰਗੂਠਾ ਲੱਗ ਕੇ ਨਿਕਲਣੇ ਆ, ਪਰ ਉਸ ਟਾਈਮ ਇਹੋ ਜਿਹੀ ਸਿਚੁਏਸ਼ਨ ਹੋਵੇ ਕਿ ਬੈਂਕ ਕਵੇ ਮੇਰੇ ਕੋਲ ਪੇਮੈਂਟ ਨਹੀਂ ਹੈ, ਤੇ ਫਿਰ ਲੜਾਈ ਬਣਦੀ ਹੈ ਜੀ?
ਨਹੀਂ, ਐਸੀ ਗੱਲ ਹੀ ਕੋਈ ਨਹੀਂ ਗੀ, ਕਿਉਂਕਿ ਜਿਹੜੇ ਬਿਮਾਰ ਨੂੰ ਲੈ ਕੇ ਗਏ ਉਹਦੀ ਕਿੱਡੀ ਕੁ ਵੱਡੀ ਪੇਮੈਂਟ ਹੋਏਗੀ, ਉਸ ਵੇਲੇ ਬੈਂਕ ਅਰੇਂਜ ਕਰ ਲੈਂਦਾ। ਬਿਮਾਰ ਨੂੰ, ਓਲਡ ਏਜ ਪਰਸਨ ਨੂੰ, ਹੈਂਡੀਕੈਪ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਔਰ ਉਹ ਸਾਡੇ ਬੜੇ ਵੈਲਿਊਏਬਲ ਕਸਟਮਰ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਅਸੀਂ ਸਭ ਤੋਂ ਪਹਿਲੇ ਓਬਲਾਈਜ਼ ਕਰਨਾ ਹੈ, ਕਿਉਂਕਿ ਉਹ ਕ੍ਰਿਪਲਡ ਨੇ, ਨਹੀਂ ਚੱਲ ਸਕਦੇ ਜਾਂ ਬਿਮਾਰ ਨੇ। ਬਿਮਾਰ ਲਈ ਤਾਂ ਆਟੋਮੈਟਿਕਲੀ ਇੱਕ ਆਪਣੇ ਮੁਹੱਲੇ 'ਚ ਹੀ ਆਪਣੇ ਜ਼ਰੂਰਤ ਪਈ ਤੇ ਅਸੀਂ ਸਾਰੇ ਇਕੱਠੇ ਹੋ ਕੇ ਦੇ ਦਿੰਦੇ, ਤੇ ਬੈਂਕ ਤਾਂ ਦਿੰਦਾ, ਐਸੀ ਕੋਈ ਗੱਲ ਨਹੀਂ ਹੁੰਦੀ। ਕਦੀ ਵੀ ਬੈਂਕ ਇਸ ਤਰ੍ਹਾਂ ਦੀ ਰਿਫਿਊਜ਼ਲ ਨਹੀਂ ਕਰਦਾ।
ਸਰ, ਇੱਕ ਗੱਲ ਹੋਰ ਦੇਖਣ ਦੇ ਵਿੱਚ ਆਉਂਦੀ ਹੈ ਕਿ ਜੇ ਬੈਂਕ ਦੇ ਸਟਾਫ ਦਾ ਕੋਈ ਬੰਦਾ ਮੰਨ ਲਓ ਫੋਨ ਤੇ ਲੱਗਾ ਹੈ, ਕੋਈ ਗੱਲ ਨਹੀਂ ਕਿਸੇ ਦੀ ਸੁਣ ਰਿਹਾ, ਪਰ ਸਾਡੇ ਵਰਗਾ ਕੋਈ ਵੀ ਸ਼ਖਸ ਜਿਹੜਾ ਥੋੜ੍ਹਾ ਜਿਹਾ ਮਤਲਬ ਅੱਜ ਕੱਲ੍ਹ ਜਾਗਰੂਕ ਲੋਕ ਨੇ, ਉਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਆ ਔਰ ਬੈਂਕ ਵਾਲੇ ਇਹ ਕਹਿ ਕੇ ਕਿ ਵੀ ਅੰਦਰ ਬੈਂਕ ਦੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਉਹਨੂੰ ਹਰਾਸਮੈਂਟ ਕਰਦੇ ਆ, ਉਹਨੂੰ ਡਰਾਉਂਦੇ ਆ। ਕੋਈ ਇੱਦਾਂ ਦਾ ਵੀ ਲਾਅ ਹੈ ਜੀ ਕਿ ਬੈਂਕ ਦੇ ਅੰਦਰ ਆਪਾਂ ਵੀਡੀਓ ਨਹੀਂ ਬਣਾ ਸਕਦੇ, ਜਦ ਕਿ ਉਹ ਇੱਕ ਗੌਰਮੈਂਟ ਦਾ ਅਦਾਰਾ ਹੈ ਔਰ ਗੌਰਮੈਂਟ ਦੇ ਕਿਸੇ ਅਦਾਰੇ ਦੇ ਵਿੱਚ ਵੀ ਹਰ ਕਿਸੇ ਨੂੰ ਆਪਣੀ ਦੁੱਖ ਤਕਲੀਫ ਨੂੰ ਰਿਕਾਰਡ ਕਰਨ ਦਾ ਹੱਕ ਹੈ?
ਇਹਦੇ 'ਚ ਇਹ ਆ ਵੀ ਜਿਸ ਵੇਲੇ ਤੁਸੀਂ ਕਿਸੇ ਵੀ ਬੈਂਕ 'ਚ ਜਾਓ ਤੇ ਉੱਥੇ ਲਿਖਿਆ ਹੁੰਦਾ ਬਾਹਰ ਗੇਟ ਦੇ ਉੱਤੇ, "Mobile phones are not allowed."
ਉਹ ਇਸ ਕਰਕੇ ਆ, ਕਾਨੂੰਨ ਹੈਗਾ ਇੱਕ ਵੀ ਮੋਬਾਈਲ ਫੋਨ ਤੇ ਤੁਸੀਂ ਵਰਤੋਂ ਅੰਦਰ ਨਹੀਂ ਕਰ ਸਕਦੇ। ਉਹਦਾ ਰੀਜ਼ਨ ਹੈ ਵੀ ਕਈ ਵਾਰੀ ਆਉਂਦੇ ਨੇ ਲੋਕ, ਬੜਾ ਹੋਈ ਕਰਾਈ ਪਾਉਂਦੇ ਨੇ, ਸ਼ੋਰ ਹੁੰਦਾ, ਉਹਦੇ ਨਾਲ ਦੂਸਰੇ ਕਸਟਮਰ ਵੀ ਜਿਹੜੇ ਆ ਡਿਸਟਰਬ ਹੁੰਦੇ ਨੇ। ਸੋ ਇਹ ਚੀਜ਼ ਹੈ, ਲੇਕਿਨ ਜਿਸ ਵੇਲੇ ਕੋਈ ਪ੍ਰੋਬਲਮ ਆ ਹੀ ਗਈ ਹੈ, ਇਹ ਸਾਡਾ ਰਾਈਟ ਹੈਗਾ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਤੁਹਾਡਾ ਸਟਾਫ ਫੋਨ ਤੇ ਲੱਗਾ ਹੁੰਦਾ ਹੈ, ਜਨਰਲੀ ਕੀ ਹੁੰਦਾ ਵੀ ਅੱਜਕੱਲ੍ਹ ਮੋਬਾਈਲ ਬੈਂਕਿੰਗ ਹੋ ਗਈ ਹੈ ਜਾਂ ਕਸਟਮਰ ਦੀ ਅਵੇਅਰਨੈਸ ਹੀ ਇੰਨੀ ਹੋ ਚੁੱਕੀ ਆ, ਕਸਟਮਰ ਆਪਣੇ ਘਰੋਂ ਬੈਠਾ ਹੀ ਫੋਨ ਕਰ ਦਿੰਦਾ ਉਹਨੂੰ ਹੁਣ ਵੀ ਮੈਨੂੰ ਜੀ ਇਹ ਤੁਸੀਂ ਇਹ ਬੈਲੈਂਸ ਦੱਸਿਓ ਜਰਾ ਮੇਰਾ, ਜਾਂ ਮੈਂ ਆਹ ਚੀਜ਼ ਸੀਗੀ, ਮੇਰੀ ਇੰਸਟਾਲਮੈਂਟ ਇੰਨੀ ਗਈ ਸੀ, ਤੁਸੀਂ ਦੱਸੋ ਇਹ ਮੇਰੇ ਆ ਗਏ ਆ, ਜਾਂ ਮੈਂ ਫਲਾਣੀ ਥਾਂ ਤੋਂ ਮੇਰੇ ਪੈਸੇ ਆਣੇ ਸੀ। ਸੋ ਜਨਰਲੀ ਇਸ ਤਰ੍ਹਾਂ ਦੇ ਫੋਨ ਹੁੰਦੇ ਨੇ ਸਟਾਫ ਕੋਲ। ਸਟਾਫ ਪਰਸਨਲ ਮੋਬਾਈਲ ਨਹੀਂ ਯੂਜ਼ ਕਰਦਾ ਆਮ ਤੌਰ ਤੇ।
ਤੇ ਇਸ ਤਰ੍ਹਾਂ ਦਾ ਸਿਸਟਮ ਨਹੀਂ ਚਾਹੀਦਾ ਸਰ ਕਿ ਅਗਰ ਬੈਂਕਿੰਗ ਸਿਸਟਮ ਦੇ ਵਿੱਚ ਸਾਰਾ ਮੋਬਾਈਲ ਇਸ ਤਰ੍ਹਾਂ ਦਾ ਆਨਲਾਈਨ ਸਿਸਟਮ ਹੋ ਚੁੱਕਿਆ ਤੇ ਉਹਦੇ ਲਈ ਅਲੱਗ ਤੋਂ ਇੱਕ ਟੇਬਲ ਬਣਨਾ ਚਾਹੀਦਾ ਹੈ ਕਿ ਉਹ ਸਿਰਫ ਮੋਬਾਈਲ ਦੇ ਉੱਪਰ ਹੀ ਲੋਕਾਂ ਦਾ ਲੈਣ ਦੇਣ ਚੈੱਕ ਕਰ ਰਹੇ। ਇਹ ਨਾ ਹੋਵੇ ਕਿ ਲੋਕ ਲਾਈਨਾਂ ਵਿੱਚ ਲੱਗੇ ਨੇ ਔਰ ਕਿਸੇ ਤਕੜੇ ਬੰਦੇ ਦੀ ਫੋਨ ਤੇ ਗੱਲ ਮਤਲਬ ਉਹ ਪੁੱਛ ਰਿਹਾ। ਆਮ ਲੋਕ ਤੇ ਆਨਲਾਈਨ ਸਾਰਾ ਸਿਸਟਮ ਕਰਦੇ ਨਹੀਂ ਨਾ, ਨਾ ਬੈਂਕਾਂ ਵਾਲੇ ਉਹਨਾਂ ਦਾ ਫੋਨ ਹੀ ਚੁੱਕਦੇ ਆ ਔਰ ਨਾ ਹੀ ਉਹ ਬੈਂਕਾਂ ਨੂੰ ਕੁਝ ਪੁੱਛਦੇ ਹੀ ਆ। ਅਗਰ ਤਕੜੇ ਬੰਦੇ ਨੇ ਪੁੱਛਣਾ ਹੀ ਆ ਤੇ ਫਿਰ ਉਹ ਲਾਈਨਾਂ ਵਾਲੇ ਵਿਚਾਰੇ ਖੜੇ ਰਹਿੰਦੇ ਨੇ, ਉਹਦੇ ਲਈ ਫਿਰ ਅਲੱਗ ਇੱਕ ਡੈਸਕ ਹੋਣਾ ਚਾਹੀਦਾ ਜੀ।
ਵੈਸੇ ਤਾਂ ਕਸਟਮਰ ਨੂੰ ਜਿਹੜਾ ਵਾ welcome address ਜਿਹੜਾ ਵਾ ਇੱਕ ਵੱਖਰੀ ਟੇਬਲ ਲੱਗੀ ਹੁੰਦੀ ਹਰ ਬੈਂਕ 'ਚ, ਪਰ ਕਈ ਵਾਰੀ ਸਟਾਫ ਦੀ ਕੰਸਟ੍ਰੇਂਟਸ ਹੁੰਦੀਆਂ ਨੇ। ਮੋਸਟਲੀ ਆਪਾਂ ਹੁਣ ਦੇਖਾਂਗੇ ਆਪਣੇ ਜ਼ਿਆਦਾਤਰ ਜਿੰਨਾ ਵੀ ਸਟਾਫ ਹੈ ਬੈਂਕਿੰਗ ਦਾ, ਫਾਰ ਅਵੇ ਸਟੇਟਸ ਦੇ ਵਿੱਚੋਂ ਆਇਆ ਹੋਇਆ ਤੇ ਉਹਨਾਂ ਨੂੰ ਜਾਣਾ ਵੀ ਪੈਂਦਾ ਕਿਸੇ ਲਈ ਛੁੱਟੀ ਤੇ ਜਾਂ ਇਹ ਚੀਜ਼ ਹੈ। ਸਟਾਫ ਦੀ ਕੰਸਟ੍ਰੇਂਟ ਕਰਕੇ ਹੀ ਇਹ ਚੀਜ਼ਾਂ ਹੁੰਦੀਆਂ ਨੇ। ਬਾਕੀ ਕਸਟਮਰ ਜਿਹੜੇ ਡੇਲੀ ਆਉਣ ਜਾਣ ਵਾਲੇ ਆ ਨਾ, ਉਹਨਾਂ ਨੂੰ ਇੰਨੀ ਅਵੇਅਰਨੈਸ ਹੁੰਦੀ, ਉਹਨਾਂ ਦੇ ਕੋਲ ਮੈਨੇਜਰ ਦਾ ਫੋਨ ਹੁੰਦਾ, ਉਹਨਾਂ ਦੇ ਕੋਲ ਇਹਨਾਂ ਦੇ ਕੰਟਰੋਲਰ ਦਾ ਫੋਨ ਨੰਬਰ ਸਾਰਾ ਉਸੇ ਬੋਰਡ ਦੇ ਉੱਤੇ ਲਿਖਿਆ ਹੁੰਦਾ ਵਾ। ਹਰ ਇੱਕ ਚੀਜ਼ ਉਹਨਾਂ ਦੇ ਕੋਲ ਅਵੇਲੇਬਲ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਵੀ ਉਹ ਜਿਹੜਾ ਬਈ ਸਟਾਫ ਦੂਸਰਿਆਂ ਨੂੰ ਡਿਸਟਰਬ ਕਰਦਾ। ਮੇਰੇ ਖਿਆਲ ਨਾਲ ਤੇ ਮੈਂ ਨਹੀਂ ਦੇਖਿਆ ਕਦੀ। ਹਾਂ, ਕਿਸੇ ਵੇਲੇ ਕੋਈ ਬਿਜ਼ੀ ਹੋ ਜਾਏ ਕਿ ਵੇਖੋ ਹਰ ਤਰ੍ਹਾਂ ਦੀ ਚੀਜ਼ ਹੈ, ਗੰਢਿਆਂ 'ਚ ਗੰਢੇਲ ਕਿਤੇ ਵੀ ਹੋ ਸਕਦੀ ਹੈ। ਸੋ ਬੈਂਕਰ ਉਹਦੇ ਤੋਂ ਕੋਈ ਬਾਹਰ ਨਹੀਂ ਗੇ ਕਿਉਂਕਿ ਉਹ ਇਸੇ ਸੁਸਾਇਟੀ 'ਚੋਂ ਆਏ ਨੇ। ਲੇਕਿਨ ਉਹਦੇ ਲਈ ਤੁਹਾਡੇ ਕੋਲ ਹੈਗਾ, ਤੁਸੀਂ ਮੈਨੇਜਰ ਸਾਹਿਬ ਕੋਲ ਜਾ ਸਕਦੇ ਜੇ। ਮੈਨੇਜਰ ਸਾਹਿਬ ਤੁਹਾਡੀ ਉਸੇ ਵੇਲੇ ਗੱਲ ਸੁਣਨਗੇ। ਜੇ ਮੈਨੇਜਰ ਸਾਹਿਬ ਨਹੀਂ ਸੁਣਦੇ ਤਾਂ ਇਮੀਡੀਏਟਲੀ ਉਹਨਾਂ ਦਾ ਰੀਜਨਲ ਹੈੱਡ, ਹਰ ਬੈਂਕ ਦਾ ਰੀਜਨਲ ਆਫਿਸ ਇੱਥੇ ਹੀ ਹੁੰਦਾ ਵਾ। ਰੀਜਨਲ ਆਫਿਸ ਨਹੀਂ ਹੈ ਤਾਂ then ਤੁਹਾਡਾ ਜ਼ੋਨਲ ਆਫਿਸ ਹੈਗਾ। ਜ਼ੋਨਲ ਆਫਿਸ ਨਹੀਂ ਹੈ ਤਾਂ ਉਸ ਤੋਂ ਬਾਅਦ ਤੁਹਾਡਾ ਹੈੱਡ ਆਫਿਸ ਹੈਗਾ। ਸੋ ਆਪਾਂ ਕਿਤੇ ਵੀ ਜਾ ਕੇ ਆਪਣੀ ਗੱਲ ਰੱਖ ਸਕਦੇ ਹਾਂ। ਫੋਨ ਨੰਬਰ ਸਾਹਮਣੇ ਲਿਖੇ ਹੁੰਦੇ ਨੇ, ਕੰਪਲੇਂਟ ਦਾ ਵੀ ਲਿਖਿਆ ਹੁੰਦਾ ਹੈ। ਤੁਸੀਂ ਕੱਲ੍ਹ ਨੂੰ ਕੋਈ ਬਰਾਈਬਰੀ ਮੰਗਦਾ ਕਿਸੇ ਵੇਲੇ ਕਿਸੇ ਕੋਲ, ਤਾਂ ਉਸੇ ਵੇਲੇ ਸਾਰਾ ਕੁਝ ਦਾ ਵਿਜੀਲੈਂਸ ਅਫਸਰ ਦਾ ਵੀ ਨੰਬਰ ਲਿਖਿਆ ਹੁੰਦਾ ਹੈ। ਸੋ ਅਸੀਂ ਆਪ ਹੀ ਨਹੀਂ ਕਰਦੇ ਹਿੰਮਤ, ਸਾਹਮਣੇ ਨੰਬਰ ਲਿਖੇ ਨੇ, ਜੇ ਨਹੀਂ ਹੈ ਤਾਂ ਤੁਸੀਂ ਡਿਮਾਂਡ ਕਰ ਸਕਦੇ ਹੋ ਕਿ ਮੈਨੂੰ ਆਪਣੇ ਕੰਟਰੋਲਰ ਦਾ ਨੰਬਰ ਦੇ ਦਿਓ ਜੀ।
ਔਰ ਲੰਚ ਟਾਈਮ ਬਾਰੇ ਵੀ ਸਰ ਕੋਈ ਨੋਰਮਸ ਬਣੇ ਹੋਏ ਆ ਜੀ ਕਿ ਲੰਚ ਟਾਈਮ ਇੰਨੇ ਤੋਂ ਇੰਨਾ ਹੋਣਾ? ਕਿਉਂਕਿ ਮੈਂ ਕਿਸੇ ਕੋਲ ਵੈਸੇ ਜਨਰਲੀ ਸੁਣਿਆ ਸੀ ਕਿ ਬੈਂਕ ਵਾਲਿਆਂ ਨੂੰ ਕੋਈ ਲੰਚ ਵਾਸਤੇ ਟਾਈਮ ਨਹੀਂ ਮਿਲਦਾ, ਕਿ ਸਰਕਾਰੀ ਕੋਈ ਟਾਈਮ ਨਹੀਂ ਹੈ ਕਿ ਇੰਨੇ ਤੋਂ ਇੰਨਾ ਲੰਚ ਕਰਨਾ ਹੈ, ਤੁਸੀਂ ਵਾਰੀ-ਵਾਰੀ ਜਾ ਕੇ ਖਾਣਾ ਖਾਣਾ ਹੈ। ਇੱਦਾਂ ਦਾ ਕੋਈ ਸਿਸਟਮ ਹੈ ਸਰ?
ਬੈਂਕ ਦੇ ਵਿੱਚ ਐਕਚੁਅਲੀ ਤਾਂ ਹੈਗਾ ਵੀ ਲੰਚ ਦਾ ਵੇਖੋ ਰਾਈਟ ਹੈ ਹਰ ਇੱਕ ਦਾ ਕਰਨ ਦਾ ਹੈ, ਲੇਕਿਨ ਉੱਥੇ ਇਹ ਚੀਜ਼ ਨਹੀਂ ਹੈਗੀ ਵੀ ਜਿਹੜਾ ਅਸੀਂ 2 ਤੋਂ 3 ਕਹਿ ਹੀ ਦਿੰਦੇ ਨੇ, ਬਾਹਰ ਜਿੰਦਰਾ ਮਾਰਤਾ ਜੀ, ਇਹ 2 ਤੋਂ 3 ਵਜੇ ਦੇ ਬਾਅਦ ਆਇਓ, ਐਸੀ ਕੋਈ ਚੀਜ਼ ਨਹੀਂ। ਬੈਂਕ ਵਾਲਿਆਂ ਨੇ ਲੰਚ ਕਰਨਾ turn by turn, one by one, ਆਪਣਾ ਆਪਣਾ ਲੰਚ ਕਰੀ ਜਾਣ। ਕਸਟਮਰ ਸਰਵਿਸ ਹੈਂਪਰ ਨਹੀਂ ਹੋਣੀ ਚਾਹੀਦੀ। ਉਹਦੇ 'ਚ ਬਿਲਕੁਲ ਕਲੀਅਰ ਕੱਟ ਗਾਈਡਲਾਈਨਸ ਨੇ। ਜੇ ਮੈਂ ਉੱਠ ਕੇ ਗਿਆ ਤੇ ਮੇਰੀ ਥਾਂ ਤੇ ਦੂਸਰਾ ਕਵਰ ਕਰੇਗਾ ਉਨੀ ਦੇਰ। ਲੰਚ ਕਿੰਨਾ ਕੁ ਹੈ? 15 ਮਿੰਟ ਲੱਗ ਜਾਣਗੇ ਮੈਕਸੀਮਮ। ਤੇ ਜੇ ਉਹ ਇਹੋ ਬਣਾ ਲਿਆ ਵੀ ਹੁਣ ਮੈਂ ਖਾ ਕੇ ਤੇ ਸੈਰ ਕਰਨ ਵਾਲੀ, ਇਸ ਤਰ੍ਹਾਂ ਦਾ ਕੋਈ ਲਾਅ ਨਹੀਂ ਹੈਗਾ। ਉਹਦੇ ਲਈ ਤੁਸੀਂ ਬਿਲਕੁਲ ਟੇਕ ਅਪ ਕਰ ਸਕਦੇ ਹੋ ਕੰਸਰਨਡ ਅਥਾਰਟੀ ਨਾਲ ਉਸੇ ਵੇਲੇ।
ਸਰ, ਅਕਸਰ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਕੀ, ਆਲ ਇੰਡੀਆ ਦੇ ਵਿੱਚ ਹੀ ਕੋਈ ਸ਼ਗਨਾਂ ਦਾ ਪ੍ਰੋਗਰਾਮ ਕੀਤਾ ਜਾਵੇ, ਕੋਈ ਸ਼ਾਦੀ ਹੋਵੇ, ਕੋਈ ਲੋਹੜੀ ਦਾ ਤਿਉਹਾਰ ਆ ਗਿਆ, ਕੁਝ ਵੀ ਕਰਨਾ ਹੋਵੇ, ਤਾਂ ਲੋਕਾਂ ਨੂੰ ਬਹੁਤ ਸ਼ੌਂਕ ਹੁੰਦਾ ਨਵੇਂ ਨੋਟਾਂ ਦਾ ਕਿ ਨਵੇਂ ਨੋਟ ਲਟਾਏ ਜਾਣਗੇ ਜਾਂ ਗਲਿਆਂ ਦੇ ਵਿੱਚ ਹਾਰ ਪਾਏ ਜਾਣਗੇ, ਫਿਰ ਹੀ ਇਹ ਜਿਹੜਾ ਸਾਡਾ ਸ਼ਗਨਾਂ ਦਾ ਕੰਮ ਹੈ ਉਹ ਕੰਪਲੀਟ ਹੋਣਾ। ਔਰ ਬੈਂਕ ਦੇ ਵਿੱਚ ਜਾਂਦੇ ਆ ਤੇ ਕਦੀ ਵੀ ਨਵੇਂ ਨੋਟਾਂ ਦੀ ਕੋਈ ਕਾਪੀ ਨਹੀਂ ਮਿਲਦੀ, ਔਰ ਬਾਜ਼ਾਰਾਂ ਦੇ ਵਿੱਚ ਚਲੇ ਜਾਓ ਤੇ 200, 400, 500, 1000 ਰੁਪਈਆ ਐਕਸਟਰਾ ਖਰਚੋ ਤੇ ਚਾਹੇ ਤੁਸੀਂ ਲੱਖ ਰੁਪਏ ਦੀਆਂ ਲੈ ਲਓ, ਚਾਹੇ 2 ਲੱਖ ਦੀਆਂ ਲੈ ਲਓ, ਜਿੰਨੀਆਂ ਚਾਹੋ, ਜਿੰਨੀ ਔਨ ਡਿਮਾਂਡ ਤੁਹਾਨੂੰ ਮਿਲ ਜਾਣਗੀਆਂ। ਤੇ ਇਹ ਕਿੱਥੋਂ ਆਉਂਦੀਆਂ ਜੀ? ਐਕਸਟਰਾ ਕੋਈ ਇਹ ਫਰਮ ਹੈ, ਉੱਥੋਂ ਲੈ ਲੈਂਦੇ ਆ ਕਿ ਬੈਂਕ ਦੇ ਵਿੱਚੋਂ ਹੀ ਬਲੈਕ ਹੋ ਕੇ ਜਾਂਦੀਆਂ ਨੇ? ਇਹਦੇ ਬਾਰੇ ਸੱਚਾਈ ਨਾਲ ਦੱਸਿਓ।
ਇਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸਦਾ। ਪਹਿਲੇ ਤਾਂ ਮੈਂ ਜਿਹੜੀ ਤੁਸੀਂ ਗੱਲ ਕੀਤੀ ਵੀ ਇਹਨਾਂ ਨੂੰ ਸਿਹਰੇ ਬਣਾਉਣੇ ਜਾਂ ਲਟਾਉਣਾ, ਇਹ ਸਾਡਾ ਇੱਕ ਨੈਸ਼ਨਲ ਐਂਬਲਮ ਹੈ, ਸਾਡੀ ਇੱਕ ਰਿਸਪੈਕਟ ਹੈ ਇਹਦੀ, ਕਰੰਸੀ ਦੀ। ਸਾਨੂੰ ਇਹ ਕੰਮ ਕਰਨੇ ਨਹੀਂ ਚਾਹੀਦੇ, ਸਭ ਤੋਂ ਪਹਿਲੇ ਤਾਂ ਇਹ ਆ। ਦੂਸਰੀ ਗੱਲ ਇਹ ਹੈ ਵੀ ਇਹ ਜਿਹੜੀ ਨਵੀਂ ਕਰੰਸੀ ਆਉਂਦੀ ਹੈ, ਰਿਜ਼ਰਵ ਬੈਂਕ ਨੇ ਛਾਪਣੀ ਹੈ ਔਰ ਉਹਨੇ ਡਿਮਾਂਡ ਦੇ ਹਿਸਾਬ ਨਾਲ ਛਾਪਣੀ ਹੈ। ਵੀ ਇਹ ਨਹੀਂਗਾ ਵੀ ਨਵੇਂ ਨੋਟ ਹਰ ਮਹੀਨੇ ਛਾਪੀ ਚੱਲੋ, ਐਸੀ ਕੋਈ ਗੱਲ ਨਹੀਂ ਹੈਗੀ। ਇਹ ਨਵੀਂ ਕਰੰਸੀ ਆਉਂਦੀ ਸਿਰਫ ਜਿਹੜੇ ਬੈਂਕਾਂ 'ਚ ਕਰੰਸੀ ਚੈਸਟ ਹੁੰਦੀ ਹੈ। ਰਿਜ਼ਰਵ ਬੈਂਕ ਕਰੰਸੀ ਚੈਸਟ ਵਾਲਿਆਂ ਨੂੰ ਭੇਜਦਾ ਹੈ।
ਮੀਨਸ ਕਰੰਸੀ ਚੈਸਟ ਮਤਲਬ?
ਹਰ ਬੈਂਕ ਨੇ ਆਪੋ ਆਪਣੀ ਕਰੰਸੀ ਚੈਸਟ ਬਣੀ ਹੈ, ਉਹਨੇ ਆਪਣੇ ਸਾਰਾ ਫੀਡ ਕਰਨਾ, ਉਹਦੇ 'ਚ ਕੁਝ ਉਹਨਾਂ ਦਾ ਰਿਜ਼ਰਵ ਵੀ ਰੱਖਣਾ ਹੁੰਦਾ ਉਹਨਾਂ ਨੇ, ਤੇ ਗਵਰਨਮੈਂਟ ਨੇ ਦਿੱਤਾ ਹੈ। ਇਹਦੇ 'ਚ ਜਿੰਨਾ ਵੀ ਬੈਂਕ ਦਾ ਪੈਸਾ ਹੁੰਦਾ ਨਾ, ਉੱਥੇ ਤੁਸੀਂ ਵੇਖਦੇ ਹੋ, ਉੱਥੇ ਬਹੁਤ ਸਿਕਿਉਰਿਟੀ ਵੀ ਹੁੰਦੀ ਹੈ, ਅੱਠ ਅੱਠ ਗਾਰਡ ਹੁੰਦੇ ਨੇ ਉਸ ਵੇਲੇ ਉੱਥੇ। ਕਿਉਂਕਿ ਇਹ ਬਹੁਤ ਵੱਡਾ ਇਸ਼ੂ ਹੈ, ਇਹਦੇ ਬਾਰੇ ਮੈਂ ਬਹੁਤਾ ਨਹੀਂ ਦੱਸਾਂਗਾ ਵੀ ਉੱਥੇ ਲੈਵਲ ਕੀ ਹੁੰਦਾ ਕੈਸ਼ ਦਾ ਜਾਂ ਕੀ ਹੈ। ਉਹਦੇ 'ਚ ਕਰੰਸੀ ਚੈਸਟ ਅਫਸਰ ਹੁੰਦਾ ਹੈ, ਕੈਸ਼ੀਅਰ ਹੁੰਦਾ ਹੈ, ਅਫਸਰ ਹੁੰਦੇ ਨੇ ਸਾਰੇ ਆ, ਉਹ ਜਿਹੜੇ ਡਿਫਰੈਂਟ ਕੈਸ਼ ਸਪਲਾਈ ਕਰਦੇ। ਤੁਸੀਂ ਦੇਖਿਆ ਹੋਣਾ ਵੈਨਸ ਜਾਂਦੀਆਂ ਨੇ ਜਾਂ ATM 'ਚ ਪੈਸੇ ਪੈਂਦੇ ਨੇ, ਇਹ ਕਰੰਸੀ ਚੈਸਟ ਹੁੰਦੇ ਨੇ।
ਤੇ ਪਿਛਲੇ ਦਿਨਾਂ 'ਚ ਆਮ ਤੌਰ ਤੇ ਦੇਖਿਆ ਹੀ ਗਿਆ ਹੈ ਵੀ ਇਹ ਜਿਹੜਾ ਨਵੇਂ ਨੋਟਾਂ ਦੀ ਇਹ ਸਕੈਰਸਿਟੀ ਸਾਨੂੰ, ਮੈਂ ਤਾਂ ਖੁਦ ਜਿਹੜਾ ਬੈਂਕ ਦੇ ਵਿੱਚ ਰਿਹਾ, ਸਾਨੂੰ ਬੜਾ ਤਰਲੇ ਮਾਰ ਕੇ ਲੱਭਣੀ ਪੈਂਦੀ ਸੀ ਕਿਤੋਂ। ਇਹ ਜਿਹੜਾ ਕੈਸ਼ ਹੈ ਨਾ, ਇਹਦੇ ਹੁਣ ਮੈਂ ਤੁਹਾਨੂੰ ਪਹਿਲੇ ਵੀ ਇੱਕ ਚੀਜ਼ ਕਹਿ ਸਕਿਆ ਵੀ ਗੰਡਿਆਂ 'ਚ ਗੰਡੇਲ ਹਰ ਥਾਂ ਤੇ ਹੁੰਦੀ ਹੈ। ਉਹ ਮੈਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਾ ਵੀ 35-36 ਸਾਲ ਸਰਵਿਸ ਕਰਕੇ ਵੀ ਇਹ ਕਿੱਥੇ ਜਾਂਦੀਆਂ ਜਾਂ ਮਾਰਕੀਟ 'ਚ ਕਿੱਥੋਂ ਨੋਟ ਆ ਜਾਂਦਾ ਹੈ।
ਸਰ, ਇਹ ਤੇ ਗੰਢਿਆਂ 'ਚ ਗੰਢੇਲ ਨਹੀਂ, ਇਹ ਤੇ ਗੰਢੇ ਹੀ ਖਰਾਬ ਹੋਏ ਪਏ।
ਇਹ ਜਨਰਲੀ ਦੇਖਿਆ ਗਿਆ ਵੀ ਬਹੁਤ ਘੱਟ ਗੁੱਟੀਆਂ ਆਉਂਦੀਆਂ ਨੇ। ਜੇ ਕਿਸੇ ਬੈਂਕ ਕੋਲੋਂ ਆਈਆਂ ਨੇ, 50 ਗੁੱਟੀਆਂ ਆਈਆਂ, ਤੇ ਪਹਿਲੇ ਤਾਂ 30 ਸਟਾਫ ਮੈਂਬਰ ਹੀ ਹੁੰਦੇ ਨੇ, ਇੱਕ ਇੱਕ ਤਾਂ ਉਹਨਾਂ ਨੇ ਲੈ ਜਾਣੀਆਂ। ਤੇ ਜਿਹੜਾ ਕੋਈ ਬਾਕੀ ਇਹ ਕੀ ਚੱਲ ਰਿਹਾ ਵੀ ਸਕੈਂਡਲ ਜਾਂ ਕੀ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਬੋਲ ਸਕਦਾ, ਕਿਉਂਕਿ ਮੇਰੀਆਂ ਲਿਮਿਟੇਸ਼ਨਸ ਵੀ ਨੇ, ਚਾਹੇ ਮੈਂ ਰਿਟਾਇਰਡ ਹਾਂ। ਕਿਉਂਕਿ ਮੈਂ ਖਾਸ ਕਰਕੇ ਜਿਹੜੇ ਸਾਡੇ ਬੈਂਕ ਨੇ, ਇਹਨਾਂ 'ਚ ਕਦੀ ਵੀ ਨਵੇਂ ਕੈਸ਼ ਨਹੀਂ ਆਉਂਦਾ, ਕਿਉਂਕਿ ਸਾਡਾ ਜਿੰਨਾ ਵੀ ਬੈਂਕਰ ਹੈ, ਸਾਡਾ ਹੈਗਾ ਪੰਜਾਬ ਨੈਸ਼ਨਲ ਬੈਂਕ। ਤੇ ਜੇ ਉਹਨਾਂ ਦੇ ਕੋਲ ਕਿਤੇ ਉਹਨਾਂ ਦੀ ਕਰੰਸੀ ਚੈਸਟ ਹੈਗੀ ਇੱਥੇ, ਜੇ ਉੱਥੇ ਆਇਆ ਤੇ ਉਹ ਦੇ ਦੇਣ ਤੇ ਵੱਖਰੀ ਗੱਲ ਹੈ, ਅਦਰਵਾਈਜ਼ ਨਹੀਂ ਆ। ਹਾਂ, ਜਿਸ ਵੇਲੇ ਨੋਟਬੰਦੀ ਹੋਈ ਸੀਗੀ, ਉਸ ਵੇਲੇ ਸਾਡੇ ਵਾਸਤੇ ਇੱਕ ਵੱਖਰੀ ਕਰੰਸੀ ਚੈਸਟ ਰਿਜ਼ਰਵ ਬੈਂਕ ਨੇ ਇੱਕ ਸਾਡੇ ਲਈ ਕਾਊਂਟਰ ਖੋਲ੍ਹਿਆ ਸੀ, ਜਿੱਥੋਂ ਬਿਲਕੁਲ ਨਵੀਂ ਕੈਸ਼ ਆਉਂਦਾ ਸੀ ਤੇ ਉਸ ਵੇਲੇ ਸਾਰਿਆਂ ਨੂੰ ਵੰਡਿਆ ਜਾਂਦਾ ਸੀਗਾ। ਲੇਕਿਨ ਇਹ ਛੋਟੀ ਕਰੰਸੀ ਪ੍ਰਿੰਟ ਵੀ ਮੇਰੇ ਖਿਆਲ ਨਾਲ ਬਹੁਤ ਘੱਟ ਹੋ ਰਹੀ ਹੈ ਹੁਣ। 1, 10, 5, 2, ਪਿੱਛੇ 20 ਦਾ ਨੋਟ ਮਿਲਦਾ ਸੀ, ਉਹਦੀ ਵੀ ਸਕੈਰਸਿਟੀ ਆ ਗਈ। ਅੱਜ ਤਾਂ 20 ਦਾ ਨੋਟ ਵੀ ਤੁਹਾਨੂੰ ਗੁੱਟੀਆਂ ਨਹੀਂ ਮਿਲਦੀਆਂ। ਸੋ ਇਹ ਹੋ ਸਕਦਾ ਵੀ ਕੋਈ ਬਾਹਰੋਂ ਬਾਹਰ ਕੁਛ ਹੁੰਦਾ ਹੋਵੇ ਤੇ ਇਸ ਤਰ੍ਹਾਂ ਦਾ, ਇਹਦੇ ਬਾਰੇ ਮੇਰੀ ਨੌਲੇਜ ਨਹੀਂ ਹੈਗਾ ਬਹੁਤਾ।
ਠੀਕ ਹੈ ਸਰ, ਅਖੀਰ ਵਿੱਚ ਇੱਕ ਸਾਡੇ ਦਰਸ਼ਕਾਂ ਨੂੰ ਹੋਰ ਜਾਣਕਾਰੀ ਦਿਓ ਕਿ ਬੈਂਕ ਹੈ ਜਿਹੜਾ ਉਹ ਫਟੇ ਪੁਰਾਣੇ ਨੋਟ ਲੈਣ ਤੋਂ ਨਾ ਕਰ ਸਕਦਾ ਕਿ ਅਗਰ ਕੋਈ ਨੋਟ 40-50% ਫਟਿਆ ਜਾਂ ਦੋ ਟੁਕੜੇ ਵੀ ਹੋ ਚੁੱਕਿਆ, ਕਿਉਂਕਿ ਬਾਜ਼ਾਰ ਦੇ ਵਿੱਚ ਤੇ ਅਸੀਂ ਅਕਸਰ ਦੇਖਦੇ ਹਾਂ ਕਿ ਫਟੇ ਪੁਰਾਣੇ ਨੋਟ ਬਦਲਣ ਵਾਲੇ ਲੋਕ ਬੈਠੇ ਨੇ, ਪਰ ਬੈਂਕ ਵਾਲੇ ਆ ਜਿਹੜੇ ਉਹ ਫਟੇ ਪੁਰਾਣੇ ਗਲੇ ਨੋਟ ਦੇਖ ਕੇ ਉਹ ਕਸਟਮਰ ਨੂੰ ਵਾਪਸ ਵੀ ਕਰ ਦਿੰਦੇ ਆ ਕਿ ਨੋਟ ਤੁਹਾਡਾ ਇਸ ਤਰ੍ਹਾਂ ਦਾ ਹੋਇਆ। ਕੀ ਬੈਂਕ ਨਾ ਕਰ ਸਕਦਾ?
ਇਹ ਇੱਕ ਲੀਗਲ ਟੈਂਡਰ ਹੈ ਜੀ, ਇਹਨੂੰ ਅਸੀਂ ਰਿਫਿਊਜ਼ਲ ਨਹੀਂ ਕਰ ਸਕਦੇ, ਚਾਹੇ ਇਹ ਡਿਟੀਰੀਓਰੇਟਡ ਹੈ ਜਾਂ ਕੁਝ ਵੀ ਹੈ। ਅੰਟਿਲ ਅਨਲੈਸ ਉਹਦੇ ਦੋਨੋਂ ਨੰਬਰ ਹੋਣੇ ਚਾਹੀਦੇ ਆ, ਦੋਨੋਂ।
ਚਾਹੇ ਟੁਕੜੇ ਦੋ ਹੋਏ।
ਚਾਹੇ ਦੋ ਟੁਕੜੇ ਛੱਡ ਕੇ 10 ਵੀ ਹੋ ਜਾਣ, ਉਹ ਬੈਂਕ ਐਕਸੈਪਟ ਕਰਦਾ ਹੈ। ਉਹਦੇ ਵਾਸਤੇ ਇੱਕ ਕਾਊਂਟਰ ਬਣਿਆ ਵਾ, ਉਹਦੇ ਲਈ ਡੇ ਫਿਕਸ ਹੁੰਦੇ ਨੇ, ਉੱਥੇ ਜਾ ਕੇ ਤੁਸੀਂ ਆਪਣੇ ਨੋਟ ਜਮ੍ਹਾਂ ਕਰਵਾ ਸਕਦੇ ਹੋ, ਐਕਸਚੇਂਜ ਕਰ ਸਕਦੇ ਹੋ।
ਨਹੀਂ, ਹਰ ਬੈਂਕ ਵਿੱਚ ਕਾਊਂਟਰ ਬਣਿਆ ਕਿ ਸਰ ਸ਼ਹਿਰ ਦੇ ਵਿੱਚ ਕਿਸੇ ਬੈਂਕ ਦੇ ਵਿੱਚ ਕਾਊਂਟਰ ਅਲੱਗ?
ਸਪੈਸੀਫਾਈਡ ਬ੍ਰਾਂਚਿਸ ਹੈਗੀਆਂ ਨੇ ਇਹਦੀਆਂ, ਉਹਨਾਂ ਦੇ ਵਿੱਚ ਕਾਊਂਟਰ ਬਣੇ ਨੇ, ਉੱਥੇ ਜਾ ਕੇ ਤੁਸੀਂ। ਔਰ ਬਾਕੀ ਇੰਸਟਰਕਸ਼ਨ ਹਰ ਬੈਂਕ ਨੂੰ ਆ ਵੀ ਅਸੀਂ ਐਕਸਚੇਂਜ ਕਰਕੇ ਦੇਣਾ, ਰਿਫਿਊਜ਼ਲ ਨਹੀਂ, ਉਹ ਸਰਕੂਲੇਸ਼ਨ 'ਚ ਨਹੀਂ ਰਹੇਗਾ, ਅਸੀਂ ਅਗਾਂਹ ਉਹਨੂੰ ਜਮ੍ਹਾਂ ਕਰਵਾ ਦਿਆਂਗੇ, ਠੀਕ ਹੈ ਕਿ ਨਹੀਂ? ਕਿਉਂਕਿ ਜਿਹੜੇ ਇਹ ਸਾਡੀ ਡਿਟੀਰੀਓਰੇਟਡ ਕਰੰਸੀ ਵਾਪਸ ਜਾਏਗੀ ਤਾਂ ਹੀ ਉਨੀ ਨਵੀਂ ਛਪੇਗੀ।
ਤੋ ਉਹਦੇ ਲਈ ਬਿਲਕੁਲ ਇੰਸਟਰਕਸ਼ਨ ਨੇ, ਰਿਜ਼ਰਵ ਬੈਂਕ ਦੀਆਂ ਇੰਸਟਰਕਸ਼ਨ ਨੇ, ਗਵਰਨਮੈਂਟ ਆਫ ਇੰਡੀਆ ਦੇ ਇੰਸਟਰਕਸ਼ਨ ਨੇ ਵੀ ਉਹ ਨੋਟ ਐਕਸੈਪਟ ਕਰਨੇ ਆ ਔਰ ਉਹਨਾਂ ਨੂੰ ਤੁਸੀਂ ਇਹ ਅੱਗੋਂ ਸਰਕੂਲੇਸ਼ਨ 'ਚ ਨਹੀਂ ਰੱਖਣਾ, ਜਮ੍ਹਾਂ ਕਰਵਾ ਦੇਣੇ ਨੇ। ਔਰ ਬਿਲਕੁਲ ਹੈ, ਜੇ ਤੁਹਾਨੂੰ ਕੋਈ ਐਸੀ ਪ੍ਰੋਬਲਮ ਆਉਂਦੀ ਤਾਂ ਤੁਸੀਂ ਉਸ ਬ੍ਰਾਂਚ ਦੇ ਬ੍ਰਾਂਚ ਹੈੱਡ ਨਾਲ ਗੱਲ ਕਰ ਸਕਦੇ ਹੋ।
ਸਾਡੇ ਨਾਲ ਸ਼੍ਰੀ ਦਿਨੇਸ਼ ਸ਼ਰਮਾ ਜੀ, ਰਿਟਾਇਰਡ ਰੀਜਨਲ ਮੈਨੇਜਰ, ਪੰਜਾਬ ਗ੍ਰਾਮੀਣ ਬੈਂਕ। ਇਹਨਾਂ ਨੇ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ। ਅੱਜ ਤੁਸੀਂ ਨੋਟ ਕਰ ਲਓ ਕਿ ਜਿਹੜਾ ਤੁਹਾਡਾ ATM card ਹੈ, ਉਹਦੇ ਤੇ 2 ਲੱਖ ਰੁਪਏ ਦਾ ਤੁਹਾਡਾ ਬੀਮਾ ਹੁੰਦਾ ਹੈ ਐਕਸੀਡੈਂਟਲ, ਔਰ ਹਰ 3 ਮਹੀਨੇ ਦੇ ਵਿੱਚ 90 ਦਿਨ ਦੇ ਅੰਦਰ ਉਸ ATM card ਨੂੰ ਆਪਾਂ ATM machine ਤੇ ਜਾ ਕੇ ਯੂਜ਼ ਕਰਨਾ ਹੈ। ਅਗਰ ਬੈਂਕ ਦੇ ਵਿੱਚ ਪੈਸੇ ਆਪਣੇ ਨਹੀਂ ਵੀ ਜਮ੍ਹਾਂ, ਤੇ ਆਪਾਂ ਚਾਹੇ ਉਹਦੇ ਨਾਲ ਬੈਲੈਂਸ ਹੀ ਚੈੱਕ ਕਰ ਲਈਏ, ਉਹਨੂੰ ਐਕਟੀਵੇਟ ਜ਼ਰੂਰ ਕਰਨਾ ਹੈ। ਔਰ ਦੂਸਰੀ ਜਾਣਕਾਰੀ ਇਹਨਾਂ ਨੇ ਦਿੱਤੀ ਕਿ ਬੈਂਕ ਜਿਹੜਾ ਸਾਡੇ ਕੋਲੋਂ ਫਟੇ ਪੁਰਾਣੇ ਨੋਟ ਲੈਣ ਤੋਂ ਸਾਨੂੰ ਨਾਂਹ ਨਹੀਂ ਕਰ ਸਕਦਾ। ਤੀਸਰੀ ਮੇਨ ਜਾਣਕਾਰੀ ਹੈ ਕਿ ਬੈਂਕ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਟਾਈਮ ਬਾਉਂਡ ਨਹੀਂ ਹੁੰਦਾ ਕਿ ਲੰਚ 2 ਵਜੇ ਤੋਂ 3 ਵਜੇ ਤੱਕ ਜਾਂ 2:30 ਵਜੇ ਤੋਂ 3 ਵਜੇ ਤੱਕ ਕੀਤਾ ਜਾਏਗਾ। ਸਾਨੂੰ ਉੱਥੇ ਜ਼ਿਆਦਾ ਵੇਟ ਕਰਨ ਦੀ ਜ਼ਰੂਰਤ ਨਹੀਂ ਹੈ, ਅਸੀਂ ਸੀਨੀਅਰ ਨੂੰ ਮਿਲ ਸਕਦੇ ਹਾਂ। ਅਗਰ ਅਸੀਂ ਗਏ ਹਾਂ ਤੇ ਕਾਊਂਟਰ ਤੇ ਕੋਈ ਨਾ ਕੋਈ ਬੈਠਾ ਸਾਨੂੰ ਜ਼ਰੂਰ ਮਿਲੇਗਾ। ਕਾਨੂੰਨ ਦੇ ਅਨੁਸਾਰ ਖਾਣਾ ਖਾਣਾ ਤੇ ਵਾਰੀ-ਵਾਰੀ ਬੈਂਕ ਵਾਲੇ ਖਾਣਗੇ। ਇਸ ਤਰ੍ਹਾਂ ਨਹੀਂ ਹੋਏਗਾ ਕਿ ਅੰਦਰੋਂ ਤਾਲਾ ਲਗਾ ਕੇ। ਆਪਣੇ ਹੱਕਾਂ ਨੂੰ ਪਛਾਣੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਬਹੁਤ ਸੀਨੀਅਰ ਆਫੀਸਰ ਹਰ ਡਿਪਾਰਟਮੈਂਟ ਦੇ ਨਾਲ ਤੁਹਾਡੀ ਗੱਲ ਕਰਾਉਂਦੇ ਰਹਾਂਗੇ ਔਰ ਤੁਹਾਨੂੰ ਜਾਣਕਾਰੀਆਂ ਦਿੰਦਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ ਤੁਹਾਨੂੰ ਪਰੇਸ਼ਾਨ ਨਾ ਹੋਣਾ ਪਵੇ। ਆਜ਼ਾਦ ਲੋਕ ਸਾਰੇ ਆਜ਼ਾਦ ਲੋਕਾਂ ਦੀ ਹੈਲਪ ਕਰਨ ਦੇ ਵਾਸਤੇ ਹਮੇਸ਼ਾ ਤਤਪਰ ਰਹਿੰਦਾ। ਬਹੁਤ ਬਹੁਤ ਧੰਨਵਾਦ।